ਸ਼੍ਰੋਮਣੀ ਅਕਾਲੀ ਦਲ ਨੇ ਇੱਕ ਤਜਵੀਜ਼ ਪਾਸ ਕੀਤੀ ਸੀ ਸੈਂਟਰ ਸਰਕਾਰ ਨੂੰ ਕਾਨੂੰਨ ਬਣਾਉਣ ਦੀ, ਪਰ ਉਦੋਂ ਹੀ ਉਹਨਾਂ ਨੇ ਉਹ ਰੱਦ ਕਰ ਦਿੱਤਾ। ਕੈਪਟਨ ਅਮਰਿੰਦਰ ਦੀ ਸਰਕਾਰ ਆਈ 2018 ਦੇ ਵਿੱਚ, ਉਹਨਾਂ ਨੇ ਵੀ ਇੱਕ ਮਤਾ ਪਾ ਕੇ ਸੈਂਟਰ ਸਰਕਾਰ ਨੂੰ ਅਪੀਲ ਕੀਤੀ ਕਿ ਬੇਅਦਬੀਆਂ ਦੀਆਂ ਘਟਨਾਵਾਂ ਦੇ ਦੋਸ਼ੀਆਂ ਦੇ ਲਈ ਉਮਰ ਕੈਦ ਦੀ ਸਜ਼ਾ ਤੱਕ ਤਜਵੀਜ਼ ਹੋਣੀ ਚਾਹੀਦੀ ਆ। ਰਾਸ਼ਟਰਪਤੀ ਦੇ ਟੇਬਲ ਤੇ ਇਹ ਸਾਰਾ ਕੁਝ ਪਿਆ ਹੈ, ਪਰ ਅੱਜ ਤੱਕ ਕਾਨੂੰਨ ਨਹੀਂ ਬਣ ਸਕਿਆ। ਜਦ ਕਿ ਸਾਡੇ ਲੋਕਾਂ ਨੂੰ ਲੋੜ ਹੈ ਕਿ ਕਿਉਂਕਿ ਧਰਮ ਸਾਰੇ ਹੀ ਧਰਮ ਸਤਿਕਾਰਯੋਗ ਨੇ। ਇਹ ਕੁਝ ਅਣਪਛਾਤੇ ਲੋਕਾਂ ਨੇ ਦੀਵਾਰ ਨੂੰ ਟੱਪ ਕੇ ਚਰਚ ਦੀਆਂ ਪਵਿੱਤਰ ਮੂਰਤੀਆਂ ਨੂੰ ਅੱਗ ਦੇ ਹਵਾਲੇ ਕਰ ਦਿੱਤਾ, ਉਹਨਾਂ ਦੇ ਸਿਰ ਕਲਮ ਕਰ ਦਿੱਤੇ ਤੇ ਉੱਥੇ ਗਿਰਜੇ ਵਿੱਚ ਖੜੀ ਹੋਈ ਚਰਚ ਦੀ ਗੱਡੀ ਨੂੰ ਵੀ ਅੱਗ ਦੇ ਹਵਾਲੇ ਕਰ ਦਿੱਤਾ। ਹਾਈਵੇ ਵੀ ਰੋਕੇ, ਪਰ ਅੱਜ ਤੱਕ ਨਤੀਜਾ ਬੇਨਤੀਜਾ ਹੈ।
ਲਿਖਤੀ ਪੱਤਰ ਵੀ ਦਿੱਤੇ ਜਾ ਚੁੱਕੇ ਨੇ। ਤੁਹਾਨੂੰ ਕੀ ਲੱਗਦਾ ਕਿ ਕੀ ਕਾਰਨ ਬਣਦਾ ਕਿ ਕਿਉਂ ਨਹੀਂ ਇਹ ਇਨਸਾਫ ਮਿਲ ਪਾ ਰਿਹਾ?
ਕੇਂਦਰ ਦੀ ਸਰਕਾਰ ਹੀ ਇਹ ਕਾਨੂੰਨ ਬਣਾ ਸਕਦੀ ਹੈ। ਹੁਣ ਤੱਕ ਘੱਟ ਗਿਣਤੀਆਂ ਦੇ ਖਿਲਾਫ ਹੀ ਕੇਂਦਰ ਦੀ ਸਰਕਾਰਾਂ ਨੇ ਕਾਨੂੰਨ ਬਣਾਏ ਨੇ। ਕਿਸੇ ਵੀ ਪਾਰਟੀ ਨੇ ਇੱਥੇ ਰਾਜ ਕਰਨਾ ਹੈ ਤਾਂ ਉਹਦੇ ਲਈ ਇਹ ਜ਼ਰੂਰੀ ਹੈ ਕਿ ਬੇਅਦਬੀ ਤੇ ਕੋਈ ਸਖਤ ਕਾਨੂੰਨ ਦੀ ਤਜਵੀਜ਼ ਦਿੱਤੀ ਜਾਵੇ, ਜਿਸ ਦੇ ਨਾਲ ਬੇਅਦਬੀ ਦੀਆਂ ਘਟਨਾਵਾਂ ਰੁਕ ਜਾਣ।
ਇੱਥੇ ਘਟਨਾਵਾਂ ਵਾਪਰਨ ਦਾ ਕਾਰਨ ਕੀ ਸਮਝਦੇ ਹੋ? ਹਰੇਕ ਸਰਕਾਰ ਕਹਿੰਦੀ ਹੈ ਕਿ ਅਸੀਂ ਇਨਸਾਫ ਦੇਵਾਂਗੇ, ਤੇ ਬੇਅਦਬੀਆਂ ਵਾਪਰਨ ਦਾ ਕਾਰਨ ਕੀ ਸਮਝਦੇ ਹੋ?
ਜਿਹੜੇ ਵੀ ਬੇਅਦਬੀ ਦੀਆਂ ਘਟਨਾਵਾਂ ਕਰਦੇ ਨੇ, ਉਹ ਕਿਸੇ ਵੀ ਧਰਮ ਨੂੰ ਪਿਆਰ ਨਹੀਂ ਕਰਦੇ, ਉਹ ਸਿਰਫ ਧਰਮਾਂ ਦੇ ਵਿੱਚ ਵਿਤਕਰਾ ਪੈਦਾ ਕਰਦੇ ਨੇ, ਜਿਸ ਦੇ ਨਾਲ ਇਹ ਧਰਮ ਇਕੱਠੇ ਨਾ ਹੋ ਸਕਣ, ਕਿਉਂਕਿ ਕ੍ਰਿਸਚੀਅਨਿਟੀ ਦਾ ਧਰਮ ਹਮੇਸ਼ਾ ਹੀ ਸ਼ਾਂਤੀ ਦਾ ਪ੍ਰਤੀਕ ਹੈ। ਭਾਵੇਂ ਕਿ ਅੰਗਰੇਜ਼ਾਂ ਨੇ ਉਸ ਸਮੇਂ ਰਾਜ ਕੀਤਾ ਸੀ ਕਿ ਫੁੱਟ ਪਾਓ ਤੇ ਰਾਜ ਕਰੋ ਦੀ ਨੀਤੀ ਦੇ ਨਾਲ ਉਹਨਾਂ ਨੇ ਭਾਰਤ ਤੇ ਰਾਜ ਕੀਤਾ। ਇਹਦੇ ਵਿੱਚ ਸਾਰੇ ਹੀ ਧਰਮ ਇਕਜੁੱਟ ਨੇ ਤੇ ਇਕਜੁੱਟਤਾ ਦੇ ਪ੍ਰਤੀਕ ਬਣ ਕੇ ਹੀ ਅਸੀਂ ਇਹ ਲੜਾਈ ਲੜਾਂਗੇ। ਉਮਰ ਕੈਦ ਦੀ ਸਜ਼ਾ ਦੀ ਕਾਨੂੰਨ ਨਹੀਂ ਬਣ ਜਾਂਦਾ ਜਦ ਤੱਕ ਅਸੀਂ ਪਿੱਛੇ ਨਹੀਂ ਹਟਾਂਗੇ।
ਪੈਸਿਆਂ ਦਾ ਲਾਲਚ ਦਿੱਤਾ ਜਾਂਦਾ ਜਾਂ ਕਿਸੇ ਹੋਰ ਤਰੀਕੇ ਦਾ ਲਾਲਚ ਦੇ ਕੇ ਸਿੱਖਾਂ ਨੂੰ ਧਰਮ ਪਰਿਵਰਤਨ ਕਰਵਾਇਆ ਜਾਂਦਾ।
ਜਿਹੜਾ ਮੁੱਦਾ ਇਹ ਬੀਜੇਪੀ ਨੇ ਉਛਾਲਿਆ ਹੈ, ਤਾਂ ਬੀਜੇਪੀ ਚਾਹੁੰਦੀ ਹੈ ਕਿ ਅਜਿਹੀਆਂ ਬੇਤੁਕੀਆਂ ਗੱਲਾਂ ਦੇ ਨਾਲ ਅਜਿਹਾ ਮਾਹੌਲ ਪੈਦਾ ਕੀਤਾ ਜਾਵੇ ਜਿਸ ਦੇ ਨਾਲ ਉਹ ਇੱਥੇ ਰਾਜ ਕਰ ਸਕਣ। ਜੇ ਕੋਈ ਇੱਕ ਵੀ ਤੁਹਾਡੇ ਕੋਲ ਅੰਕੜਾ ਹੈਗਾ ਤਾਂ ਮੇਰੇ ਸਾਹਮਣੇ ਰੱਖ ਦਿਓ। ਤੇ ਮੈਂ ਅੱਜ ਵੀ ਕ੍ਰਿਸਚਨ ਕਮਿਊਨਿਟੀ ਦੇ ਬੰਦੇ ਜਿਹੜੇ ਆ, ਉਹ ਦਿਹਾੜੀਆਂ ਕਿਉਂ ਕਰਦੇ ਫਿਰਦੇ ਨੇ, ਉਹ ਮਜ਼ਦੂਰੀ ਕਿਉਂ ਕਰਦੇ ਫਿਰਦੇ ਨੇ? ਜੇਕਰ ਉਹਨਾਂ ਕੋਲ ਇੰਨਾ ਹੀ ਪੈਸਾ ਹੋਵੇ ਤਾਂ ਉਹ ਕਿਉਂ ਨਹੀਂ ਅਮੀਰ ਬਣ ਗਏ?
ਜਦੋਂ ਪਹਾੜੀ ਰਾਜਿਆਂ ਦੇ ਨਾਲ ਉਹਨਾਂ ਦਾ ਜੰਗ ਹੋਇਆ ਤੇ ਪਹਾੜੀ ਰਾਜਾ ਨੇ ਕਿਹਾ ਕਿ ਅਸੀਂ ਤੁਹਾਡਾ ਧਰਮ ਅਪਣਾ ਲਈਏ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਤੇਰਾ ਤੁਝ ਕੋ ਧਰਮ ਪਿਆਰਾ ਤੇ ਮੇਰਾ ਮੁਝ ਕੋ। ਇਹ ਬੇਤੁਕੀਆਂ ਗੱਲਾਂ ਸਰਕਾਰਾਂ ਇੱਥੇ ਅਪਣਾ ਕੇ ਸਾਨੂੰ ਲੜਾਉਣਾ ਚਾਹੁੰਦੀਆਂ ਨੇ, ਹੋਰ ਕੁਝ ਨਹੀਂ ਹੈ। ਸਿੱਖ ਧਰਮ ਦੇ ਨਾਲ ਕ੍ਰਿਸਚੀਅਨਿਟੀ ਦੇ, ਮੁਸਲਮਾਨ, ਅਸੀਂ ਸਾਰੇ ਹੀ ਮਿਲ ਕੇ ਗੁਰਪੁਰਬ ਮਨਾਉਂਦੇ ਆ। ਕੇਂਦਰ ਵਿੱਚ ਬੈਠੀ ਜਿਹੜੀ ਸਰਕਾਰ ਹੈ ਨਾ, ਉਸ ਨੂੰ ਸਮਝਣ ਦੇ ਲਈ ਸਾਨੂੰ ਅਕਲ ਤੇ ਬੁੱਧੀ ਦੀ ਲੋੜ ਹੈ। ਸਾਰੇ ਹੀ ਧਰਮ ਉਹਨਾਂ ਦੇ ਨਾਲ ਇਕਜੁੱਟਤਾ ਦੇ ਨਾਲ ਅੱਗੇ ਵਧਾਂਗੇ ਤੇ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਸਰਕਾਰ ਬੇਅਦਬੀਆਂ ਤੇ ਕੋਈ ਚੰਗਾ ਕਾਨੂੰਨ ਬਣਾਵੇ।
ਕ੍ਰਿਸਚਨ ਭਾਈਚਾਰੇ ਤੋਂ ਸਾਡੇ ਨਾਲ Jasveer Sandhu ਮੌਜੂਦ ਨੇ। ਬਾਈ ਜੀ, ਬਹੁਤ ਲੰਬੇ ਸਮੇਂ ਤੋਂ ਸੰਘਰਸ਼ ਭਾਈ ਗੁਰਜੀਤ ਸਿੰਘ ਖਾਲਸਾ ਜੀ ਕਰ ਰਹੇ ਨੇ ਤੇ ਹੁਣ ਕੀ ਕਹਿਣਾ ਚਾਹੋਗੇ, ਕਿਉਂਕਿ ਲੰਬੇ ਸਮੇਂ ਦੀ ਮੰਗ ਹੈ ਤੇ ਮੁੱਖ ਮੰਤਰੀ ਸਾਹਿਬ ਖੁਦ ਕਹਿੰਦੇ ਰਹੇ ਕਿ ਬੇਅਦਬੀਆਂ ਦਾ ਇਨਸਾਫ ਦੇ ਲਈ ਸਖਤ ਕਾਨੂੰਨ ਬਣੇਗਾ। ਤੁਹਾਨੂੰ ਕੀ ਕਾਰਨ ਲੱਗਦਾ ਕਿ ਮੁੱਖ ਮੰਤਰੀ ਸਾਹਿਬ ਸੰਗਤ ਦੀ ਜਿਹੜੀ ਆਵਾਜ਼ ਹੈ ਉਹ ਪੂਰੀ ਨਹੀਂ ਕਰ ਪਾ ਰਹੇ?
ਸਭ ਤੋਂ ਪਹਿਲਾਂ ਮੈਂ ਭਾਈ ਗੁਰਜੀਤ ਸਿੰਘ ਜੀ ਖਾਲਸਾ, ਜੋ ਇਸ ਵੇਲੇ ਇੱਕ ਧਰਮ ਨਹੀਂ ਬਟ ਸਾਰਿਆਂ ਧਰਮਾਂ ਦੇ ਲਈ ਆਪਣੀ ਲੜਾਈ ਲੜ ਰਹੇ ਨੇ, ਮੈਂ ਕ੍ਰਿਸਚੀਅਨ ਕਮਿਊਨਿਟੀ ਵੱਲੋਂ ਖਾਸ ਕਰਕੇ ਅੰਤਰ ਧਾਰਮਿਕ ਵਾਰਤਾਲਾਪ ਦੇ ਡਾਇਰੈਕਟਰ ਮਾਨਯੋਗ ਫਾਦਰ ਜੌਨ ਗਰੇਵਾਲ ਜੀ ਅਤੇ ਡਾਇਸਿਸ ਆਫ ਜਲੰਧਰ ਦੇ ਬਿਸ਼ਪ ਜੀ ਵੱਲੋਂ, ਕੈਥੋਲਿਕ ਭਾਈਚਾਰੇ ਵੱਲੋਂ ਆਪ ਜੀ ਨੂੰ ਸਮਰਥਨ ਦੇਣ ਵਾਸਤੇ ਇੱਥੇ ਪਹੁੰਚਿਆ ਹਾਂ, ਕਿਉਂਕਿ ਇਹ ਜਿਹੜਾ ਮੁੱਦਾ ਹੈ ਇਹ ਕਿਸੇ ਇੱਕ ਧਰਮ ਦਾ ਨਹੀਂ, ਸਾਰਿਆਂ ਧਰਮਾਂ ਦਾ ਮੁੱਦਾ ਹੈ। ਭਾਵੇਂ ਕਿ 2016 ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਨੇ ਇੱਕ ਤਜਵੀਜ਼ ਪਾਸ ਕੀਤੀ ਸੀ ਸੈਂਟਰ ਸਰਕਾਰ ਨੂੰ ਕਾਨੂੰਨ ਬਣਾਉਣ ਦੀ, ਪਰ ਉਦੋਂ ਹੀ ਉਹਨਾਂ ਨੇ ਉਹ ਰੱਦ ਕਰ ਦਿੱਤਾ। ਬਾਅਦ ਵਿੱਚ ਕੈਪਟਨ ਅਮਰਿੰਦਰ ਦੀ ਸਰਕਾਰ ਆਈ 2018 ਦੇ ਵਿੱਚ, ਉਹਨਾਂ ਨੇ ਵੀ ਇੱਕ ਮਤਾ ਪਾ ਕੇ ਸੈਂਟਰ ਸਰਕਾਰ ਨੂੰ ਅਪੀਲ ਕੀਤੀ ਕਿ ਬੇਅਦਬੀਆਂ ਦੀਆਂ ਘਟਨਾਵਾਂ ਦੇ ਦੋਸ਼ੀਆਂ ਦੇ ਲਈ ਉਮਰ ਕੈਦ ਦੀ ਸਜ਼ਾ ਤੱਕ ਤਜਵੀਜ਼ ਹੋਣੀ ਚਾਹੀਦੀ ਆ, ਪਰ ਅੱਜ ਤੱਕ ਰਾਸ਼ਟਰਪਤੀ ਦੇ ਟੇਬਲ ਤੇ ਇਹ ਸਾਰਾ ਕੁਝ ਪਿਆ ਹੈ, ਪਰ ਅੱਜ ਤੱਕ ਕਾਨੂੰਨ ਨਹੀਂ ਬਣ ਸਕਿਆ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਕੇਂਦਰ ਦੀ ਸਰਕਾਰ ਨੂੰ ਇਹ ਦੱਸਣਾ ਚਾਹੁੰਦਾ ਹਾਂ ਕਿ ਜਦੋਂ ਤੁਹਾਨੂੰ ਲੋੜਾਂ ਹੁੰਦੀਆਂ ਨੇ, ਤੁਸੀਂ ਰਾਤ ਨੂੰ ਹੀ ਕੈਬਨਿਟ ਦੀ ਮੀਟਿੰਗ ਬੁਲਾਉਂਦੇ ਜੋ, ਰਾਸ਼ਟਰਪਤੀ ਨੂੰ ਹੀ ਰਾਤ ਨੂੰ ਬੁਲਾ ਕੇ, ਭਾਵੇਂ ਖੇਤੀ ਦੇ ਤਿੰਨ ਕਾਨੂੰਨ ਹੋਣ, ਭਾਵੇਂ ਉਹ NSA ਹੋਵੇ, ਭਾਵੇਂ 370 ਦੀ ਧਾਰਾ ਖਤਮ ਕਰਨੀ ਹੋਵੇ, ਤੁਸੀਂ ਰਾਤੋਂ ਰਾਤ ਕਾਨੂੰਨ ਬਣਾਉਂਦੇ ਜੋ, ਜਦ ਕਿ ਸਾਡੇ ਲੋਕਾਂ ਨੂੰ ਲੋੜ ਹੈ ਕਿ ਕਿਉਂਕਿ ਧਰਮ ਸਾਰੇ ਹੀ ਧਰਮ ਸਤਿਕਾਰਯੋਗ ਨੇ। ਮੈਂ ਦੱਸਣਾ ਚਾਹੁੰਦਾ ਕਿ ਮੈਂ ਜ਼ਿਲ੍ਹਾ ਤਰਨਤਾਰਨ ਤੋਂ ਆਇਆ ਹਾਂ। ਪੱਟੀ ਕਸਬੇ ਦੇ ਵਿੱਚ ਉੱਥੇ ਇੱਕ ਚਰਚ ਸੀ, ਇਨਫੈਂਟ ਜੀਸਸ ਕੈਥੋਲਿਕ ਚਰਚ, ਜਿਹਦੇ ਵਿੱਚ ਇਹ ਕੁਝ ਅਣਪਛਾਤੇ ਲੋਕਾਂ ਨੇ ਦੀਵਾਰ ਨੂੰ ਟੱਪ ਕੇ ਚਰਚ ਦੀਆਂ ਪਵਿੱਤਰ ਮੂਰਤੀਆਂ ਨੂੰ ਅੱਗ ਦੇ ਹਵਾਲੇ ਕਰ ਦਿੱਤਾ, ਉਹਨਾਂ ਦੇ ਸਿਰ ਕਲਮ ਕਰ ਦਿੱਤੇ ਤੇ ਉੱਥੇ ਗਿਰਜੇ ਵਿੱਚ ਖੜੀ ਹੋਈ ਚਰਚ ਦੀ ਗੱਡੀ ਨੂੰ ਵੀ ਅੱਗ ਦੇ ਹਵਾਲੇ ਕਰ ਦਿੱਤਾ। ਅੱਜ ਤੱਕ ਦੋਸ਼ੀ ਜਿਹੜੇ ਨੇ ਉਹ ਪੁਲਿਸ ਦੀ ਪਕੜ ਤੋਂ ਪਰੇ ਨੇ। ਭਾਵੇਂ ਕਿ ਅਸੀਂ ਮੁੱਖ ਮੰਤਰੀ ਤੱਕ ਅਪੀਲਾਂ ਕੀਤੀਆਂ, ਧਰਨੇ ਲਾਏ, ਕੈਂਡਲ ਮਾਰਚ ਕੀਤੇ, ਡੀਸੀ ਦਫ਼ਤਰ ਦੇ ਦਫ਼ਤਰ ਦਾ ਵੀ ਘਿਰਾਓ ਕੀਤਾ, ਹਾਈਵੇ ਵੀ ਰੋਕੇ, ਪਰ ਅੱਜ ਤੱਕ ਨਤੀਜਾ ਬੇਨਤੀਜਾ ਹੈ। ਜੇ ਭਾਈ ਗੁਰਜੀਤ ਸਿੰਘ ਜੀ ਖਾਲਸਾ ਅੱਜ ਇਹ ਮੰਗ ਕਰਦੇ ਨੇ ਕਿ ਇਹਦੇ ਤੇ ਕੋਈ ਵੱਡਾ ਕਾਨੂੰਨ ਬਣਨਾ ਚਾਹੀਦਾ ਹੈ ਤਾਂ ਕਿ ਜਿਹੜੇ ਘਟਨਾਵਾਂ ਨੂੰ ਰੋਕਣ ਦਾ ਇੱਕ ਹੀ ਹੀਲਾ ਹੈ, ਉਹ ਚੰਗਾ ਕਾਨੂੰਨ ਬਣੇ ਜਿਹਦੇ ਵਿੱਚ ਇਹ ਤਜਵੀਜ਼ ਹੋਵੇ ਕਿ ਘੱਟੋ ਘੱਟ ਉਹਨੂੰ ਉਮਰ ਕੈਦ ਦੀ ਸਜ਼ਾ ਹੋਵੇ, ਤਾਂ ਹੀ ਇਹ ਬੇਅਦਬੀ ਦੀਆਂ ਘਟਨਾਵਾਂ ਰੁਕ ਸਕਦੀਆਂ ਨੇ।
ਅੱਛਾ, ਤੁਹਾਨੂੰ ਕਾਨੂੰਨ ਦੀ ਮੰਗ ਲਗਾਤਾਰ ਉੱਠ ਰਹੀ ਹੈ ਤੇ ਭਾਈ ਗੁਰਜੀਤ ਸਿੰਘ ਵੀ ਤਾਂ ਹੀ ਮੋਰਚੇ ਤੇ ਡਟੇ ਹੋਏ ਨੇ, ਕਿਉਂਕਿ ਮੀਂਹ ਵੀ ਆਈ ਹੈ, ਹਨੇਰੀ ਵੀ ਆਈ ਹੈ, ਤੂਫਾਨ ਵੀ, ਅੱਜ ਦਾ ਬਹੁਤ ਭਿਆਨਕ ਮੌਸਮ ਬਣਿਆ ਰਿਹਾ, ਬਹੁਤ ਤੇਜ਼ ਮੀਂਹ ਪਿਆ। ਤਾਂ ਤੁਹਾਨੂੰ ਕੀ ਲੱਗਦਾ ਕਿ ਕਿੱਥੇ ਅੜ ਜਾਂਦੀ ਹੈ ਗੱਲ? ਕਿਉਂਕਿ ਬਹੁਤ ਸਾਰੀਆਂ ਜਿਹੜੀਆਂ ਮੰਗਾਂ ਨੇ ਜਾਂ ਲਿਖਤੀ ਪੱਤਰ ਵੀ ਦਿੱਤੇ ਜਾ ਚੁੱਕੇ ਨੇ, ਤੁਹਾਨੂੰ ਕੀ ਲੱਗਦਾ ਕਿ ਕੀ ਕਾਰਨ ਬਣਦਾ ਕਿ ਕਿਉਂ ਨਹੀਂ ਇਹ ਇਨਸਾਫ ਮਿਲ ਪਾ ਰਿਹਾ?
ਮੈਂ ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਕੇਂਦਰ ਦੀ ਸਰਕਾਰ ਹੀ ਇਹ ਕਾਨੂੰਨ ਬਣਾ ਸਕਦੀ ਹੈ। ਹੁਣ ਤੱਕ ਘੱਟ ਗਿਣਤੀਆਂ ਦੇ ਖਿਲਾਫ ਹੀ ਕੇਂਦਰ ਦੀ ਸਰਕਾਰਾਂ ਨੇ ਕਾਨੂੰਨ ਬਣਾਏ ਨੇ, ਨਾ ਕਿ ਉਹਨਾਂ ਦੇ ਹੱਕ ਵਿੱਚ। ਪਿਛਲੇ ਦਿਨੀ ਅਸੀਂ ਮਨੀਪੁਰ ਵਿੱਚ ਵੇਖਿਆ ਕਿ ਬਹੁਤ ਭਾਰਤ ਦੇ ਕਈ ਕਈ ਹਿੱਸਿਆਂ ਦੇ ਵਿੱਚ ਅਜਿਹੀਆਂ ਘਟਨਾ ਵਾਪਰੀਆਂ ਜਿਹੜੀਆਂ ਬਹੁਤ ਹੀ ਨਿੰਦਣਯੋਗ ਨੇ। ਮੈਂ ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਜੇਕਰ ਆਉਣ ਵਾਲੀਆਂ 2027 ਦੀਆਂ ਵੋਟਾਂ ਦੇ ਵਿੱਚ ਜੇਕਰ ਬੀਜੇਪੀ ਨੇ ਅੱਗੇ ਆਉਣਾ ਹੈ ਜਾਂ ਦੂਸਰੀਆਂ ਕਿਸੇ ਵੀ ਪਾਰਟੀ ਨੇ ਇੱਥੇ ਰਾਜ ਕਰਨਾ ਹੈ, ਤਾਂ ਉਹਦੇ ਲਈ ਇਹ ਜ਼ਰੂਰੀ ਹੈ ਕਿ ਬੇਅਦਬੀ ਤੇ ਕੋਈ ਸਖਤ ਕਾਨੂੰਨ ਦੀ ਤਜਵੀਜ਼ ਦਿੱਤੀ ਜਾਵੇ ਜਿਸ ਦੇ ਨਾਲ ਬੇਅਦਬੀ ਦੀਆਂ ਘਟਨਾਵਾਂ ਰੁਕ ਜਾਣ।
ਬੇਅਦਬੀ ਦਾ ਕਿਉਂਕਿ ਇਹ ਮੰਨਿਆ ਜਾਂਦਾ ਹੈ ਕਿ ਜਿਹੜਾ ਸਾਡਾ ਸੂਬਾ ਹੈ ਗੁਰੂਆਂ ਪੀਰਾਂ ਦੇ ਨਾਂ ਤੇ ਵਸਦਾ, ਤੇ ਇੱਥੇ ਘਟਨਾਵਾਂ ਵਾਪਰਨ ਦਾ ਕਾਰਨ ਕੀ ਸਮਝਦੇ ਹੋ? ਕਿਉਂਕਿ 2015 ਦੀ ਘਟਨਾ ਹੋਵੇ, ਉਸ ਤੋਂ ਬਾਅਦ ਲਗਾਤਾਰ ਸੂਬੇ ਦੇ ਵਿੱਚ ਬਹੁਤ ਸਾਰੇ, ਭਾਵੇਂ ਕੁਰਾਨ ਸ਼ਰੀਫ ਦੀ ਹੋਵੇ ਜਾਂ ਫਿਰ ਤੁਸੀਂ ਚਰਚ ਦੀ ਗੱਲ ਕੀਤੀ ਤਾਂ ਗੁਰੂ ਗ੍ਰੰਥ ਸਾਹਿਬ ਦੀ ਹੋਵੇ, ਤੇ ਲਗਾਤਾਰ ਬੇਅਦਬੀ ਦੀਆਂ ਘਟਨਾਵਾਂ ਵਾਪਰ ਰਹੀਆਂ ਨੇ। ਹਰੇਕ ਸਰਕਾਰ ਕਹਿੰਦੀ ਹੈ ਕਿ ਅਸੀਂ ਇਨਸਾਫ ਦੇਵਾਂਗੇ, ਤੇ ਬੇਅਦਬੀਆਂ ਵਾਪਰਨ ਦਾ ਕਾਰਨ ਕੀ ਸਮਝਦੇ ਹੋ ਤੁਸੀਂ?
ਮੈਂ ਤਾਂ ਇਸ ਤੇ ਵੱਡਾ ਕਾਰਨ ਸਮਝਦਾ ਹਾਂ ਕਿ ਜਿਹੜੇ ਵੀ ਬੇਅਦਬੀ ਦੀਆਂ ਘਟਨਾਵਾਂ ਕਰਦੇ ਨੇ, ਉਹ ਕਿਸੇ ਵੀ ਧਰਮ ਨੂੰ ਪਿਆਰ ਨਹੀਂ ਕਰਦੇ। ਉਹ ਸਿਰਫ ਧਰਮਾਂ ਦੇ ਵਿੱਚ ਵਿਤਕਰਾ ਪੈਦਾ ਕਰਦੇ ਨੇ, ਧਰਮਾਂ ਦੇ ਵਿੱਚ ਫੁੱਟ ਪੈਦਾ ਕਰਦੇ ਨੇ, ਤਾਂ ਕਿ ਐਸੀ ਤਰੇੜ ਪੈਦਾ ਹੋਵੇ ਜਿਸ ਦੇ ਨਾਲ ਇਹ ਧਰਮ ਇਕੱਠੇ ਨਾ ਹੋ ਸਕਣ। ਕਿਉਂਕਿ ਕ੍ਰਿਸਚੀਅਨਿਟੀ ਦਾ ਧਰਮ ਹਮੇਸ਼ਾ ਹੀ ਸ਼ਾਂਤੀ ਦਾ ਪ੍ਰਤੀਕ ਹੈ। ਅਸੀਂ ਹਮੇਸ਼ਾ ਹੀ ਸ਼ਾਂਤੀ ਚਾਹੁੰਦੇ ਹਾਂ ਤੇ ਸ਼ਾਂਤੀ ਦੇ ਲਈ ਚਰਚ ਵਿੱਚ ਹਮੇਸ਼ਾ ਪ੍ਰਾਰਥਨਾ ਕੀਤੀਆਂ ਜਾਂਦੀਆਂ ਨੇ। ਮੈਂ ਕਹਿੰਦਾ ਤਾਂ ਹੀ ਤਾਂ ਇਹ ਭਾਰਤ ਵਿੱਚ ਅਜਿਹੀਆਂ ਏਜੰਸੀਆਂ ਨੇ ਅੱਜ ਕੱਲ੍ਹ ਇੱਕ ਪਖੰਡ ਬਣਾ ਲਿਆ ਹੈ ਕਿ ਧਰਮ ਨੂੰ ਆਪਸ ਵਿੱਚ ਲੜਾਇਆ ਜਾਵੇ। ਭਾਵੇਂ ਕਿ ਅੰਗਰੇਜ਼ਾਂ ਨੇ ਉਸ ਸਮੇਂ ਰਾਜ ਕੀਤਾ ਸੀ ਕਿ ਫੁੱਟ ਪਾਓ ਤੇ ਰਾਜ ਕਰੋ ਦੀ ਨੀਤੀ ਦੇ ਨਾਲ ਉਹਨਾਂ ਨੇ ਭਾਰਤ ਤੇ ਰਾਜ ਕੀਤਾ, ਉਹੀ ਨੀਤੀਆਂ ਅੱਜ ਕੱਲ੍ਹ ਦੀਆਂ ਸਰਕਾਰਾਂ ਅਪਣਾ ਰਹੀਆਂ ਨੇ ਤਾਂ ਕਿ ਧਰਮਾਂ ਦੇ ਵਿੱਚ ਫੁੱਟਬੰਦੀ ਪੈਦਾ ਕਰਕੇ ਇਹਨਾਂ ਨੂੰ ਆਪਸ ਵਿੱਚ ਲੜਾ ਕੇ ਹੀ ਰਾਜ ਕੀਤਾ ਜਾ ਸਕਦਾ ਹੈ। ਮੈਂ ਆਪ ਜੀ ਦੇ ਰਾਹੀਂ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਹਾਂ ਕਿ ਅੱਜ 21ਵੀਂ ਸਦੀ ਹੈ, ਅਸੀਂ 18ਵੀਂ ਸਦੀ ਵਿੱਚ ਹੁਣ ਨਹੀਂ ਜੀ ਰਹੇ। ਅਸੀਂ ਪੜ੍ਹ ਲਿਖ ਗਏ ਹਾਂ, ਤਾਂ ਇਸ ਕਰਕੇ ਸਾਨੂੰ ਹੁਣ ਆਪਸ ਵਿੱਚ ਲੜਾਇਆ ਨਹੀਂ ਜਾ ਸਕਦਾ। ਜਿਵੇਂ ਕਿ ਅੱਜ ਭਾਈ ਗੁਰਜੀਤ ਸਿੰਘ ਜੀ ਖਾਲਸਾ ਅਤੇ ਉਹਨਾਂ ਦੀ ਕਮੇਟੀ ਨੇ ਇੱਕ ਸਰਬ ਧਰਮ ਬੇਅਦਬੀ ਰੋਕੂ ਮੋਰਚਾ ਲਾਇਆ ਹੈ, ਇਸ ਦੇ ਵਿੱਚ ਸਾਰੇ ਹੀ ਧਰਮ ਇਕਜੁੱਟ ਨੇ ਤੇ ਇਕਜੁੱਟਤਾ ਦੇ ਪ੍ਰਤੀਕ ਬਣ ਕੇ ਹੀ ਅਸੀਂ ਇਹ ਲੜਾਈ ਲੜਾਂਗੇ। ਜਦੋਂ ਤੱਕ ਬੇਅਦਬੀ ਤੇ ਕੋਈ ਚੰਗਾ ਕਾਨੂੰਨ ਨਹੀਂ ਬਣ ਜਾਂਦਾ, ਬੇਅਦਬੀ ਦੀਆਂ ਘਟਨਾਵਾਂ ਨੂੰ ਰੋਕਣ ਲਈ ਘੱਟੋ ਘੱਟ ਇੱਥੇ ਉਮਰ ਕੈਦ ਦੀ ਸਜ਼ਾ ਦੀ ਕਾਨੂੰਨ ਨਹੀਂ ਬਣ ਜਾਂਦਾ, ਜਦ ਤੱਕ ਅਸੀਂ ਪਿੱਛੇ ਨਹੀਂ ਹਟਾਂਗੇ।
ਅੱਛਾ ਬਾਈ, ਇੱਕ ਕ੍ਰਿਸਚਨ ਭਾਈਚਾਰੇ ਤੇ ਇਲਜ਼ਾਮ ਲੱਗਦਾ ਕਿ ਧਰਮ ਪਰਿਵਰਤਨ ਦਾ ਇਲਜ਼ਾਮ ਲੱਗਦਾ ਕਿ ਬਹੁਤ ਵੱਡੇ ਪੱਧਰ ਤੇ ਜਿਹੜੇ ਸਿੱਖ ਸੀਗੇ ਉਹ ਕ੍ਰਿਸਚਨ ਬਣ ਰਹੇ ਨੇ ਤੇ ਉਹ ਵੀ ਤਾਂ ਬਣ ਰਹੇ ਨੇ ਕਿ ਪੈਸਿਆਂ ਦਾ ਲਾਲਚ ਦਿੱਤਾ ਜਾਂਦਾ ਜਾਂ ਕਿਸੇ ਹੋਰ ਤਰੀਕੇ ਦਾ ਲਾਲਚ ਦੇ ਕੇ ਸਿੱਖਾਂ ਨੂੰ ਧਰਮ ਪਰਿਵਰਤਨ ਕਰਵਾਇਆ ਜਾ ਰਿਹਾ ਜੀ।
ਦੇਖੋ ਜੀ, ਇਹ ਜਿਹੜਾ ਮੁੱਦਾ ਹੈ ਬੀਜੇਪੀ ਨੇ ਉਛਾਲਿਆ ਹੈ, ਤਾਂ ਬੀਜੇਪੀ ਚਾਹੁੰਦੀ ਹੈ ਕਿ ਅਜਿਹੀਆਂ ਬੇਤੁਕੀਆਂ ਗੱਲਾਂ ਦੇ ਨਾਲ ਅਜਿਹਾ ਮਾਹੌਲ ਪੈਦਾ ਕੀਤਾ ਜਾਵੇ ਜਿਸ ਦੇ ਨਾਲ ਉਹ ਇੱਥੇ ਰਾਜ ਕਰ ਸਕਣ। ਅੱਜ ਤੱਕ ਵੀ ਅੰਕੜਿਆਂ ਦੇ ਹਿਸਾਬ ਦੇ ਨਾਲ ਇੱਕ ਵੀ ਕੋਈ ਕਨਵਰਸ਼ਨ ਦਾ ਮੁੱਦਾ ਇੱਥੇ ਨਹੀਂ ਆਇਆ। ਇਹ ਸਿਰਫ ਤੇ ਸਿਰਫ ਗੱਲਾਂ ਨੇ। ਜੇ ਕੋਈ ਇੱਕ ਵੀ ਤੁਹਾਡੇ ਕੋਲ ਅੰਕੜਾ ਹੈਗਾ ਤਾਂ ਮੇਰੇ ਸਾਹਮਣੇ ਰੱਖ ਦਿਓ ਤੇ ਮੈਂ ਅੱਜ ਵੀ ਕ੍ਰਿਸਚਨ ਕਮਿਊਨਿਟੀ ਦੇ ਬੰਦੇ ਜਿਹੜੇ ਆ ਉਹ ਦਿਹਾੜੀਆਂ ਕਿਉਂ ਕਰਦੇ ਫਿਰਦੇ ਨੇ, ਉਹ ਮਜ਼ਦੂਰੀ ਕਿਉਂ ਕਰਦੇ ਫਿਰਦੇ ਨੇ? ਜੇਕਰ ਉਹਨਾਂ ਕੋਲ ਇੰਨਾ ਹੀ ਪੈਸਾ ਹੋਵੇ ਤਾਂ ਉਹ ਕਿਉਂ ਨਹੀਂ ਅਮੀਰ ਬਣ ਗਏ? ਅੱਜ ਤੱਕ ਤੁਸੀਂ ਸਰਵੇ ਕਰਾ ਕੇ ਦੇਖ ਲਓ, ਜਿੰਨੇ ਵੀ ਕ੍ਰਿਸਚਨ ਲੋਕ ਨੇ ਉਹ ਸਾਰੇ ਮਜ਼ਦੂਰ ਨੇ। ਤਾਂ ਮੈਂ ਆਪ ਜੀ ਦੇ ਮਾਧਿਅਮ ਰਾਹੀਂ ਦੱਸਣਾ ਚਾਹੁੰਦਾ ਕੋਈ ਅੰਕੜਾ ਨਹੀਂ ਹੈ, ਇਹ ਬੇਫਜ਼ੂਲ ਗੱਲਾਂ ਨੇ ਜਿਸ ਦੇ ਨਾਲ ਲੋਕਾਂ ਦੇ ਵਿੱਚ ਇੱਕ ਮਾਹੌਲ ਪੈਦਾ ਕਰਕੇ ਇਹਨਾਂ ਨੂੰ ਆਪਸ ਵਿੱਚ ਟਕਰਾਅ ਦੀ ਨੀਤੀ ਅਪਣਾ ਰਹੀਆਂ ਨੇ ਸਰਕਾਰਾਂ। ਇਹਦੇ ਤੋਂ ਦੂਰ ਹੋ ਕੇ ਮੈਂ ਕਹਿੰਦਾ ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਹੈ, ਜਦੋਂ ਪਹਾੜੀ ਰਾਜਿਆਂ ਦੇ ਨਾਲ ਉਹਨਾਂ ਦਾ ਜੰਗ ਹੋਇਆ ਤੇ ਪਹਾੜੀ ਰਾਜਾ ਨੇ ਕਿਹਾ ਕਿ ਅਸੀਂ ਤੁਹਾਡਾ ਧਰਮ ਅਪਣਾ ਲਈਏ। ਗੁਰੂ ਗੋਬਿੰਦ ਸਿੰਘ ਜੀ ਨੇ ਕਿਹਾ ਕਿ ਤੇਰਾ ਤੁਝ ਕੋ ਧਰਮ ਪਿਆਰਾ ਤੇ ਮੇਰਾ ਮੁਝ ਕੋ। ਕਦੀ ਵੀ ਧਰਮ ਦਾ ਮੁੱਦਾ ਪੰਜਾਬ ਦੇ ਵਿੱਚ ਖੜਾ ਨਹੀਂ ਹੋਇਆ। ਇਹ ਬੇਤੁਕੀਆਂ ਗੱਲਾਂ ਸਰਕਾਰਾਂ ਇੱਥੇ ਅਪਣਾ ਕੇ ਸਾਨੂੰ ਲੜਾਉਣਾ ਚਾਹੁੰਦੀਆਂ ਨੇ, ਹੋਰ ਕੁਝ ਨਹੀਂ ਹੈ।
ਅੱਛਾ, ਇੱਕ ਚੀਜ਼, ਤੁਸੀਂ ਖੁਦ ਤਰਨ ਤਾਰਨ ਤੋਂ ਆਏ ਹੋ ਤੇ ਮਾਝੇ ਬਾਰੇ ਐਂ ਕਿਹਾ ਜਾਂਦਾ, ਕਹਿੰਦੇ ਕਿ ਅੱਧਾ ਮਾਝਾ ਤਾਂ ਕਨਵਰਟ ਹੋ ਗਿਆ ਜੀ ਤੇ ਹੁਣ ਹੌਲੀ ਹੌਲੀ ਸਾਰੇ ਕ੍ਰਿਸਚਨ ਹੀ ਬਣ ਜਾਣੇ ਆ ਜਿੰਨੇ ਵੀ ਉੱਥੇ ਸਿੱਖ ਆ ਮਾਝੇ ਵਾਲੇ ਤਾਂ।
ਇਹ ਸਿਰਫ ਇੱਕ ਮੈਂ ਤੁਹਾਨੂੰ ਦੱਸ ਰਿਹਾ ਕਿ ਇਹ ਸਿਰਫ ਇੱਕ ਸ਼ੋਸ਼ਾ ਹੈ, ਇਹ ਅਜਿਹਾ ਕੋਈ ਮੁੱਦਾ ਨਹੀਂ ਹੈ, ਨਾ ਹੀ ਕੋਈ ਤਰਨ ਤਾਰਨ ਦੇ ਵਿੱਚ ਅਜਿਹੀ ਕੋਈ ਗੱਲ ਹੈ। ਤਰਨ ਤਾਰਨ ਦੇ ਵਿੱਚ ਸਾਰੇ ਹੀ ਭਾਈਚਾਰੇ ਆਪਸ ਵਿੱਚ ਮਿਲ ਕੇ ਰਹਿੰਦੇ ਨੇ। ਅਸੀਂ ਗੁਰਪੁਰਬਾਂ ਤੇ ਜਾਂਦੇ ਹਾਂ, ਬਹੁਤ ਜ਼ਿਆਦਾ ਅਸੀਂ ਸਿੱਖ ਧਰਮ ਦੇ ਨਾਲ ਕ੍ਰਿਸਚੀਅਨਿਟੀ ਦੇ, ਮੁਸਲਮਾਨ, ਅਸੀਂ ਸਾਰੇ ਹੀ ਮਿਲ ਕੇ ਗੁਰਪੁਰਬ ਮਨਾਉਂਦੇ ਹਾਂ। ਉਹ ਸਾਡੇ ਨਾਲ ਮਿਲ ਕੇ ਸਾਡੇ ਧਰਮਾਂ ਵਿੱਚ ਆਉਂਦੇ ਜਾਂਦੇ ਨੇ। ਅਜਿਹਾ ਕੋਈ ਵੀ ਮਸਲਾ ਨਹੀਂ ਹੈਗਾ। ਇਹ ਮੈਂ ਤੁਹਾਨੂੰ ਦੱਸਣਾ ਚਾਹੁੰਦਾ ਕਿ ਭਾਰਤ ਦੀ ਕੇਂਦਰ ਵਿੱਚ ਬੈਠੀ ਜਿਹੜੀ ਸਰਕਾਰ ਆ ਨਾ, ਉਸ ਨੂੰ ਸਮਝਣ ਦੇ ਲਈ ਸਾਨੂੰ ਅਕਲ ਤੇ ਬੁੱਧੀ ਦੀ ਲੋੜ ਹੈ। ਬਹੁਤ ਸਾਰੇ ਲੋਕਾਂ ਨੂੰ ਉਹ ਗੁੰਮਰਾਹ ਕਰਕੇ ਅਜਿਹੀਆਂ ਬਿਆਨਬਾਜ਼ੀਆਂ ਛੱਡਦੀਆਂ ਨੇ ਜਿਸ ਦੇ ਨਾਲ ਇਹ ਫੁੱਟਬੰਦੀ ਪੈਦਾ ਹੋਵੇ, ਪਰ ਅਜਿਹੀ ਪੰਜਾਬੀ ਇਕੱਠੇ ਆ। ਅਸੀਂ ਪੰਜਾਬੀਆਂ ਨੇ ਜੰਗਾਂ ਯੁੱਧਾਂ ਵਿੱਚ ਜ਼ੋਰ ਦਿਖਾ ਕੇ ਆਪਣੇ ਨਾਮ ਦਾ ਨਿਮਾਣਾ ਖੱਟਿਆ ਹੈ। ਸਾਨੂੰ ਕੋਈ ਗੁੰਮਰਾਹ ਨਹੀਂ ਕਰ ਸਕਦਾ। ਮੈਂ ਫਿਰ ਵੀ ਦੱਸਣਾ ਚਾਹੁੰਦਾ ਹਾਂ ਕਿ ਸਰਦਾਰ ਗੁਰਜੀਤ ਸਿੰਘ ਜੀ ਖਾਲਸਾ ਜਿਸ ਮੁੱਦੇ ਨੂੰ ਲੈ ਕੇ ਅੱਜ ਇੱਥੇ ਖੜੇ ਨੇ, ਅਸੀਂ ਸਾਰੇ ਹੀ ਧਰਮ ਉਹਨਾਂ ਦੇ ਨਾਲ ਇਕਜੁੱਟਤਾ ਦੇ ਨਾਲ ਅੱਗੇ ਵਧਾਂਗੇ ਤੇ ਸਰਕਾਰ ਨੂੰ ਮਜਬੂਰ ਕਰਾਂਗੇ ਕਿ ਸਰਕਾਰ ਬੇਅਦਬੀਆਂ ਤੇ ਕੋਈ ਚੰਗਾ ਕਾਨੂੰਨ ਬਣਾਵੇ।
ਜੀ, ਬਹੁਤ ਬਹੁਤ ਸ਼ੁਕਰੀਆ।
ਧੰਨਵਾਦ ਜੀ।